ਪੱਤਰਕਾਰ ਵਿਨੋਦ ਕੁਮਾਰ ਦੀ ਰਿਪੋਰਟ। ਪਠਾਨਕੋਟ ਤੀਹ ਮਾਰਚ ਦੋ ਹਜ਼ਾਰ ਪੱਚੀ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ। ਪੰਜਾਬ ਪ੍ਰਧਾਨ ਅਮਿਤ ਰੰਧਾਵਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਹਰੀਸ਼ ਕੁਮਾਰ ਹੈਪੀ ਨੂੰ ਪਠਾਨਕੋਟ ਦਾ ਯੁਵਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਅਤੇ ਹੈਪੀ ਨੂੰ ਆਪਣੀ ਕਾਰਜਕਾਰਨੀ ਬਣਾਉਣ ਦੇ ਅਧਿਕਾਰ ਦਿੱਤੇ ਗਏ। ਇਸ ਮੌਕੇ ਤੇ ਅਮਿਤ ਰੰਧਾਵਾ ਨੇ ਕਿਹਾ ਕਿ ਪੰਜਾਬ ਵਿੱਚ ਵਧਦੇ ਨਸ਼ੇ ਨੂੰ ਦੇਖਦੇ ਹੋਏ ਉਹਨਾਂ ਦੇ ਸੰਗਠਨ ਵੱਲੋਂ ਪੰਜਾਬ ਦੇ ਪਿੰਡਾਂ ਵਿੱਚ ਜਾ ਕੇ ਯੂਵਾਵਾਂ ਨੂੰ ਨਾਲ ਜੋੜਿਆ ਜਾ ਰਿਹਾ ਹੈ, ਤਾਂ ਜੋ ਉਹ ਨਸ਼ੇ ਤੋਂ ਬਚੇ ਰਹਿਣ। ਉਹਨਾਂ ਦੱਸਿਆ ਕਿ ਉਹਨਾਂ ਦੇ ਸੰਗਠਨ ਵੱਲੋਂ ਪਿੰਡ-ਪਿੰਡ ਜਾ ਕੇ ਯੂਵਾਵਾਂ ਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਉਹ ਪੜ੍ਹ ਲਿਖ ਕੇ ਆਪਣੇ ਮਾਤਾ-ਪਿਤਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ। ਉਹਨਾਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਦਾ ਸਮਰਥਨ ਕਰਦੇ ਹਾਂ ਅਤੇ ਅਸੀਂ ਇਸ ਮੁਹਿੰਮ ਵਿੱਚ ਪ੍ਰਸ਼ਾਸਨ ਦਾ ਖੁੱਲ੍ਹ ਕੇ ਸਾਥ ਦਿਆਂਗੇ। ਉਹਨਾਂ ਸਰਕਾਰ ਕੋਲੋਂ ਇਹ ਮੰਗ ਵੀ ਕੀਤੀ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਸ਼ਾਮਿਲ ਪਾਏ ਜਾਂਦੇ ਹਨ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਨਸ਼ੇ ਨੂੰ ਪੂਰੀ ਤਰ੍ਹਾਂ ਠੱਲ ਪਾਈ ਜਾ ਸਕੇ। ਇਸ ਮੌਕੇ ਤੇ ਜਨਰਲ ਸਕੱਤਰ ਕਮਲ ਗਿੱਲ, ਮੀਤ ਪ੍ਰਧਾਨ ਅਰਜੁਨ ਕੁਮਾਰ, ਮਹਿਲਾ ਜ਼ਿਲ੍ਹਾ ਪ੍ਰਧਾਨ ਰੇਖਾ, ਜਨਕ ਰਾਜ, ਸੰਸਾਰ ਚੰਦ, ਆਸ਼ਾ, ਰੇਸ਼ਵ ਰੰਧਾਵਾ, ਥੋਮਸ, ਸੁਮੀਤ, ਮੁਕੇਸ਼ ਕੁਮਾਰ, ਡਿੰਪਲ, ਰਵਿੰਦਰ ਠਾਕੁਰ, ਕੁਲਦੀਪ ਰਾਜ, ਅਜੇ ਆਦਿ ਸ਼ਾਮਿਲ ਸਨ। ਹਰੀਸ਼ ਕੁਮਾਰ ਹੈਪੀ ਨੂੰ ਜ਼ਿਲ੍ਹਾ ਯੂਥ ਪ੍ਰਧਾਨ ਨਿਯੁਕਤ ਕਰਦੇ ਹੋਏ ਅਮਿਤ ਰੰਧਾਵਾ।
ਸ਼ਾਰਟ ਕੱਢ ਲੈਣਾ। ਰੰਧਾਵਾ ਸਾਹਿਬ, ਪਹਿਲਾਂ ਤੁਹਾਨੂੰ ਜੈ ਭੀਮ ਜੀ। ਅੱਜ ਜਿਹੜੀ ਤੁਸੀਂ ਪਠਾਨਕੋਟ ਜ਼ਿਲ੍ਹਾ ਦੀ ਨਿਯੁਕਤੀ ਨਿਯੁਕਤੀ ਕੀਤੀ ਹੈ, ਇਸ ਸੰਬੰਧਿਤ ਕੀ ਤੁਸੀਂ ਕਹਿਣਾ ਚਾਹੋਗੇ ਜੀ?
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦਾ ਪੰਜਾਬ ਅਧਿਅਕਸ਼। ਅੱਜ ਅਸੀਂ ਹਰੀਸ਼ ਕੁਮਾਰ ਜੀ ਨੂੰ ਪਿੰਡ ਗੰਦਰਲਾੜੀ ਦੇ ਵਿੱਚ ਅਸੀਂ ਜ਼ਿਲ੍ਹਾ ਯੁਵਾ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਅਨਿਆਏ ਅਤਿਆਚਾਰ ਦੇ ਵਿਰੁੱਧ ਆਵਾਜ਼ ਚੁੱਕਣਗੇ। ਜਿਹੜੇ ਵੀ ਗਰੀਬ ਮਜ਼ਲੂਮ ਲੋਕ ਜਿਨ੍ਹਾਂ ਨਾਲ ਅਤਿਆਚਾਰ ਹੁੰਦਾ ਹੈ, ਜਿਹੜਾ ਆਪਣਾ ਇਨਸਾਫ ਲੈਣ ਵਾਸਤੇ ਦਰ ਦਰ ਜਾਂਦੇ ਪਏ ਆ, ਉਹਨਾਂ ਨੂੰ ਇਨਸਾਫ ਇਨਸਾਫ ਦਿਲਾਉਣਗੇ। ਔਰ ਪੰਜਾਬ ਦੀ ਪੰਜਾਬ ਦੇ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਸੀਂ ਇਹਦਾ ਸਮਰਥਨ ਕਰਦੇ ਹਾਂ। ਔਰ ਪੰਜਾਬ ਦੇ ਵਿੱਚ ਜੋ ਪੁਲਿਸ ਕਰਮੀ ਇਹਦੇ ਵਿੱਚ ਨਾਮਜ਼ਦ ਹੁੰਦੇ ਪਏ ਆ, ਮੈਂ ਚਾਹੁੰਦਾ ਹਾਂ ਕਿ ਡੀਜੀਪੀ ਕੋਲ ਡੀਜੀਪੀ ਸਰ ਕੋਲ ਮੈਂ ਰਿਕੁਐਸਟ ਕਰਨਾ ਆ ਕਿ ਇਸ ਇਹਨਾਂ ਲੋਕਾਂ ਨੂੰ ਬਖਸ਼ਿਆ ਨਾ ਜਾਵੇ, ਇਹਨਾਂ ਦੀ ਨੌਕਰੀ ਡਿਸਮਿਸ ਕੀਤੀ ਜਾਵੇ। ਦੇਖੋ, ਅਸੀਂ ਪੂਰਾ ਜੱਥਾ ਰਾਵਾਧਸ ਦੀ ਜਿੰਨੀ ਟੀਮ ਆ, ਆਪਾਂ ਸਾਰੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਵਾਂਗੇ। ਉਹਦੇ ਉਪਲਕ ਉਪਲਕਸ਼ ਦੇ ਵਿੱਚ ਸਾਡਾ ਕਾਫੀ ਵੱਡਾ ਜੱਥਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਮੂਹ ਸਮਾਜ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਔਰ ਮੋਬਾਈਲ ਤੋਂ ਦੂਰ ਰੱਖੋ, ਕਿਉਂਕਿ ਇਹ ਮਾਨਸਿਕ ਤਣਾਅ ਜਿਹੜਾ ਸਮਾਜ ਦੇ ਵਿੱਚ ਚੱਲੇ ਕਰਦਾ ਆ ਕਿ ਸੋਚਣ ਸਮਝਣ ਸ਼ਕਤੀ ਇਹਦੇ ਨਾਲ ਜਾਂਦੀ ਪਈ ਆ, ਇਸ ਤੋਂ ਬਚ ਸਕਣ। ਜੈ ਭਾਰਤ, ਜੈ ਸੰਵਿਧਾਨ।
Thank you.
ਸਮਾਜ ਦੇ ਕੰਮ ਆਉਣ।
ਹਾਂਜੀ ਸਰ, ਅੱਜ ਤੁਹਾਨੂੰ ਜ਼ਿਲ੍ਹਾ ਪਠਾਨਕੋਟ ਦਾ ਪ੍ਰਧਾਨ ਲਗਾਇਆ ਗਿਆ ਹੈ, ਔਰ ਕੀ ਕਹਿਣਾ ਚਾਹੋਗੇ ਤੁਸੀਂ?
ਸਾਰਿਆਂ ਨੂੰ ਮੇਰੇ ਵੱਲੋਂ ਜਿਹੜਾ ਹੈ, ਸਮੂਹ ਸਮਾਜ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ, ਸਮਾਜ ਦੀ ਸੇਵਾ ਕਰਨ ਦੇ ਕਾਬਿਲ ਸਮਝਿਆ, ਤੇ ਮੈਂ ਤਹਿ ਦਿਲ ਤੋਂ ਸਮਾਜ ਦੀ ਸੇਵਾ ਕਰਾਂਗਾ। ਜੈ ਭੀਮ, ਜੈ ਭਾਰਤ।